gold loan ਦੇ ਨਾਮ ਤੇ ਇੱਕ ਵਪਾਰੀ ਜੋੜੇ ਦੇ ਨਾਲ 35 ਲੱਖ ਰੁਪਏ ਦਾ ਫਰੋੜ ਹੋਇਆ ਵੱਡੀ ਖਬਰ ਤੁਹਾਨੂੰ ਦੁਖਾਨ ਜਾਣ ਜਾ ਰਹੇ ਹਾਂ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਨਾਲ ਦੇ ਨਾਲ ਕਮੈਂਟ ਸ਼ੁਰੂ ਕਰ ਦਿਓ ਦੱਸ ਦਿੰਦੇ ਇੱਕ ਜਿਹੜਾ ਗੁਰਦਾਸਪੁਰ ਦੇ ਰਹਿਣ ਵਾਲਾ ਇੱਕ ਵਪਾਰੀ ਜੋੜਾ ਜੋ ਕਿ ਆਪਣਾ 480 ਗ੍ਰਾਮ ਸੋਨਾ ਗਹਿਣੇ ਲੈ ਕੇ ਇੱਕ ਨਿੱਜੀ ਬੈਂਕ ਦੇ ਵਿੱਚ ਪਹੁੰਚਦਾ ਹੈ gold loan ਦੇ ਜੋ ਤਿਆਰ ਅੱਜਕੱਲ ਨਿੱਜੀ ਬੈਂਕਾਂ ਨੂੰ ਲਗਾਏ ਜਾ ਰਹੇ ਨੇ ਗੱਲ ਕਹੀ ਜਾ ਰਹੀ ਘੱਟ ਵਿਆਦ ਦੇ ਉੱਤੇ ਤੁਹਾਨੂੰ 골ਡ ਲੋਨ ਦੇਵਾਂਗੇ ਤਾਂ ਉਹ ਵਪਾਰੀ ਜੋੜੋ ਵੀ ਇਸ ਚਾਂਸ ਦੇ ਵਿੱਚ ਆ ਕੇ ਆਪਣਾ 480 ਗ੍ਰਾਮ ਗਹਿਣੇ 골ਡ ਲੈ ਕੇ ਉਸ ਬੈਂਕ 'ਚ ਜਦੋਂ ਪਹੁੰਚਿਆ ਤਾਂ ਉਹਨਾਂ ਨੇ ਦੱਸਿਆ ਕਿ 17 ਲੱਖ ਰੁਪਈਆ ਨੂੰ ਜਰੂਰਤ ਸੀ ਪੈਸੇ ਦੀ ਤਾਂ 17 ਲੱਖ ਰੁਪਈਆ 480 ਗ੍ਰਾਮ ਗਹਿਣੇ ਰੱਖ ਕੇ ਜਿਸ ਗਹਿਣਿਆਂ ਦੀ ਕੀਮਤ 35 ਲੱਖ ਰੁਪਏ ਦੱਸੀ ਜਾ ਰਹੀ ਹੈ ਉਹਨਾਂ ਨੇ 35 ਲੱਖ ਦੇ ਗਹਿਣੇ ਰੱਖ ਕੇ 17 ਲੱਖ ਰੁਪਏ ਲੋਨ ਲੈ ਲਿਆ ਜਿਸ ਤੋਂ ਬਾਅਦ ਕੁਝ ਹੀ ਮਹੀਨੇ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਰੱਖੇ ਹੋਏ ਗਹਿਣੇ ਕਿਸੇ ਅਧਿਕਾਰੀ ਨੇ ਮਿਲ ਜੁਰ ਕੇ ਉਹਨਾਂ ਦਾ ਪੂਰਾ ਸੋਨਾ ਬੈਂਕ ਦੇ ਵਿੱਚੋਂ ਕਢਵਾ ਲਿਆ ਗਿਆ ਜਾਲੀ ਹਸਤਾਖਰ ਕਰਕੇ ਜਾਲੀ ਸਾਈਨ ਕਰਕੇ ਜਿਸ ਤੋਂ ਬਾਅਦ ਜਦੋਂ ਜੋੜਾ ਉਸ ਨਿੱਜੀ ਬੈਂਕ ਦੇ ਵਿੱਚ ਪੁੱਛ ਕੇ ਚਲਾਈ ਜਾਂਦਾ ਹੈ ਬੈਂਕ ਦੇ ਬਾਰੇ ਅਧਿਕਾਰੀ ਅੱਗੇ ਬੋਲਣ ਨੂੰ ਤਿਆਰ ਨਹੀਂ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਤੁਸੀਂ ਆਪਣੇ ਪੈਸੇ ਦੇ ਕੇ ਲੋਨ ਖਤਮ ਕਰਵਾ ਕੇ ਪੂਰਾ ਸੋਨਾ ਕਢਵਾ ਲਏਗੇ ਉਹ ਸਾਡੇ ਕੋਲ ਕੋਈ ਤੁਹਾਡਾ ਸੋਨਾ ਨਹੀਂ ਜਿਸ ਤੋਂ ਬਾਅਦ ਪਾਰੀ ਜੋੜੇ ਦੇ ਹੱਥ ਪੈਰ ਫੁੱਲ ਜਾਂਦੇ ਨੇ ਝਟਕਾ ਲੱਗਦਾ ਉਹਨਾਂ ਨੂੰ ਜਦੋਂ ਪਤਾ ਲੱਗਦਾ ਕਿ ਉਹਨਾਂ ਦਾ 35 ਲੱਖ ਰੁਪਏ ਦਾ ਸੋਨਾ ਕੋਈ ਜਾਲੀ ਤਰੀਕੇ ਦੇ ਨਾਲ ਬੈਂਕ ਤੋਂ ਵਿੱਚੋਂ ਲੈ ਕੇ ਚਲਾ ਗਿਆ ਜਿਸ ਤੋਂ ਬਾਅਦ ਇਹਦੀ ਸੂਚਨਾ ਹੁਣ ਉਸ ਵਪਾਰੀ ਜੋੜੇ ਨੇ ਪੁਲਿਸ ਨੂੰ ਦਿੱਤੀ ਹੈ ਬੌਸ ਨੇ ਇਸ ਮਾਮਲੇ ਬਾਰੇ ਕੀ ਕਿਹਾ ਤੇ ਉਹ ਵਪਾਰੀ ਜੋੜੇ ਦੇ ਨਾਲ ਕਿਵੇਂ ਫਰੋਡ ਹੋਇਆ ਕਿਵੇਂ ਠੱਗੀ ਹੋਈ ਹੈ ਇਹ ਪੂਰੀ ਸਟੋਰੀ ਤੁਸੀਂ ਉਸ ਵਪਾਰੀ ਜੋੜੇ ਤੋਂ ਸੁਣੋ 16 17 ਲੱਖ ਲਿਆ ਸੀਗਾ ਉਹ ਅਸੀਂ ਕਰਵਾਇਆ ਸੀ ਜੱਸ ਬੈਂਕ ਤੋਂ ਟ੍ਰਾਂਸਫਰ ਕਰਵਾਤਾ ਸੀ ਚੈੱਕ ਤੇ ਕੈਸ਼ ਜੱਸ ਬੈਂਕ ਤੋਂ ਕੈਸ਼ ਵੀ ਲਿਆ ਅਸੀਂ ਉਹਨਾਂ ਕੋਲ 2 ਸਾਲ ਦਾ ਕਿਹਾ ਸੀਗਾ ਕਿ 2 ਸਾਲ ਤੱਕ ਅਸੀਂ ਛਡਵਾ ਲੈਣਾ ਬਟ ਜਿਸ ਪਰਸਨ ਮੇਰੇ ਨਾਲ ਲੈਣ ਗਿਆ ਸੀ ਗੋਲਡਨ ਮੈਂ ਨਟਖਵਾਨ ਗਿਆ ਸੀ ਉਹਨੇ ਵੀ ਦਿਨ ਸਰ 7 8 ਮਹੀਨੇ ਬਾਅਦ 골ਡ ਛਡਵਾ ਲਿਆ ਬਟ ਸਾਨੂੰ ਇਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਆਈ ਨਾ ਕੋਈ ਸਾਨੂੰ ਕੋਈ ਬੈਂਕ ਤੋਂ ਕੋਈ ਮੈਸੇਜ ਆਇਆ ਕਿ ਤੁਸੀਂ ਇਹਨੂੰ ਰੀਨਿਊ ਕਰਵਾਣੇ ਤੇ ਆਪਣੀ ਇਨਸਟਾਲਮੈਂਟ ਭੇਜੋ ਕੁਝ ਨਹੀਂ ਆਇਆ ਉਹ 12 ਅਕਤੂਬਰ 2022 ਨੂੰ 골ਡ 18 ਲੱਖ ਦੇ ਕਿ 골ਡ ਛਡਵਾ ਲਿਆ ਇਹ ਸਾਨੂੰ ਪਤਾ ਲੱਗਿਆ 15 April 2024 ਨੂੰ ਜਦੋਂ ਸਾਡੇ ਕੋਲ ਚੈੱਕ ਆਇਆ ਸੀ ਜੈਸ ਬੈਂਕ ਦਾ ਸਕੈਮ ਚੈੱਕ ਅਸੀਂ ਗਏ ਸੀ ਜੈਸ ਬੈਂਕ ਬਟ ਉਹ ਕਹਿੰਦੇ ਆ ਤੁਹਾਡਾ ਚੈੱਕ ਫੇਕ ਹੈ ਐਸਆ ਇਨਕੁਆਰੀ ਵਸੇਗੇ ਆਈਸੀਆ ਬੈਂਕ ਉਹਨਾਂ ਨੇ ਮੇਰੇ ਕੋਲ ਪੁੱਛਿਆ ਡਾਕੂਮੈਂਟ ਤੁਹਾਡੇ ਕੋਲ ਮਿਲੇ ਹੋ ਤੁਹਾਨੂੰ ਜੇ ਐਸਆ ਬੈਂਕ ਦੇ 골ਡ ਰਖਵਾਇਆ ਮੈਂ ਕਿਹਾ ਸਾਨੂੰ ਕੁਝ ਨਹੀਂ ਦਿੱਤਾ ਉਹਨਾਂ ਨੇ ਮੇਰੀ ਸਨੈਪ ਦੇਖੀ ਮੇਰੇ ਪ੍ਰੂਫ ਤੋਂ ਆਪਣਾ ਲੈਪਟਾਪ ਤੇ ਕੱਢਿਆ ਆਪਣਾ ਸਾਰਾ ਡਾਟਾ ਵਗੈਰਾ ਤੇ ਮੈਨੂੰ ਕਹਿੰਦੇ ਕਿ ਤੁਹਾਡਾ ਤੇ ਲੋਨ ਕਲੀਅਰ ਹੋ ਚੁੱਕਿਆ ਉਹਨੇ ਆਪਣੇ ਕੋਲ ਜਮ੍ਹਾਂ ਕਰਵਾਤਾ ਵਸੇ ਸਰ ਹੁਣ ਇਹਨਾਂ ਨੂੰ ਇਸ ਵਾਲਾ ਪਤਾ ਨਹੀਂ ਉਹਨੇ ਆਪਣੇ ਕੋਲ ਕਰਵਾਇਆ ਕਿ ਕੌਣ ਕਰਵਾਇਆ ਪਰ ਮੈਂ ਕਿ ਮੈਂ ਉਸ ਬੈਂਕ ਸੈਕੰਡ ਟਾਈਮ ਉਦੋਂ ਗਈ ਉਹ ਵੀ ਤੁਹਾਡਾ ਤਾਨੂੰ ਪੁੱਛੇ ਬਗੈਰ ਤੁਹਾਨੂੰ ਪਤਾ ਹੋਏ ਬਗੈਰ ਲੈ ਗਿਆ ਕੋਈ ਬਿਲਕੁਲ ਸਰ ਕਿੰਨਾ ਗੋਲਡ ਹੈ ਸਰ ਅੱਜ ਤੋਂ ਦੀ ਕੀਮਤ 3540 ਲੱਖ ਹੈ 460 ਸਰ ਪੰਜ ਅੱਧਾ ਕਿਲੋ ਤੋਂ ਹੋਣਾ ਸੀਗਾ 16 ਤੁਸੀਂ ਬੈਂਕ ਨੂੰ ਪੁੱਛਿਆ ਨਹੀਂ ਪੀਏ ਕੌਣ ਕਿੱਦਾਂ ਲੈ ਗਿਆ ਮੇਰੇ ਤੋਂ ਬਗੈਰ ਸਰ ਕਹਿੰਦੇ ਤੁਹਾਡੇ ਸਾਈਨ ਹੋਏ ਆ ਮੈਂ ਕਿਹਾ ਮੈਂ ਤਾਂ ਸੈਕਿੰਡ ਟਾਈਮ ਬੈਂਕ ਤੁਹਾਡੇ ਆਈਆਂ ਮੈਂ ਕਦੀ ਬੈਂਕ ਹੀ ਨਹੀਂ ਆਈ ਤੇ ਬਟ ਬੈਂਕ ਵਾਲੇ ਕੋਲੋਂ ਕਿਹਾ ਤੁਹਾਨੂੰ ਕਿਹਾ ਨੂੰ ਆਸ ਕਿਹਾ ਕਿ ਤੁਸੀਂ ਫੋਟੋਸ ਦਿਖਾ ਦਿਓ 2 ਸਾਲ ਪਹਿਲੀ ਕਹਿੰਦੇ ਸਰ ਕੋਈ ਫੋਟੋਸ ਵੀ ਨਹੀਂ ਆ ਗਈਆਂ ਮਤਲਬ ਆਣਾ ਕਰਨ ਦੇ ਹਾਂਜੀ ਬਿਲਕੁਲ ਨਾਲ ਮਿਹਬੀ ਬਿਹੇਵ ਕਰਦੇ ਕੋਈ ਮਤਲਬ ਇਗਨੋਰ ਕਰਦੇ ਪਏ ਕਸਟਮਰ ਨੂੰ ਸਰ ਕੋ ਕੁਝ ਵੀ ਨਹੀਂ ਹੈਗਾ ਮੇਰਾ ਨਾਮ ਹੈ ਲਲੀ ਸ਼ਰਮਾ ਮਨੁਜ ਸਨ 2022 ਜੀ ਮੈਨੂੰ ਹੈਗੇ ਨੇ ਥੋੜੇ ਪੈਸਿਆਂ ਦੀ ਜ਼ਰੂਰਤ ਜਿਸ ਕਰਕੇ ਅਹੀਂ ICICI ਬੈਂਕ ਤੇ ਆਪਣਾ 골ਡ ਲੋਨ ਜਮਾ ਕਰਾਇਆ 골ਡ ਤੇ ਮੁੜਾ ਗਈ ਮਨੀਸ਼ ਵਰਮਾ ਇਸ ਬੈਂਕ ਤੋਂ ਭਲਾਈ ਉਹ ਵਾਈਸ ਨਾਲ ਗਿਆ ਉਸੋ 골ਡ ਜਮਾ ਕਰਾਇਆ 50 80 ਗ੍ਰਾਮ 골ਡ ਹੈ ਕਹੀ ਉਹ। ਉਰੀ ਵੈਲਿਊ ਆਈ ਦੀ ਡੇਟ ਜੇਗੀ 35 ਲੱਖ ਰੁਪਏ ਦੀ। ਉਦੋਂ ਮਨੂੰ ਇਹਨਾਂ ਨੇ 16 ਲੱਖ 99000 ਰੁਪਏ ਦੇਖਾਤੇ ਟ੍ਰਾਂਸਫਰ ਕੀਤੇ। ਪੈਸੇ ਮੇਰੇ ਖਾਤੇ ਆ ਗਏ। ਉਸ ਤੋਂ ਬਾਅਦ 12 10 2022 ਨੂੰ ਇਹਨਾਂ ਨੇ ਆਪ ਹੀ ਆਪਣੇ ਕੋਲ ਪੈਸੇ ਜਮ੍ਹਾਂ ਕਰਾ ਕੇ ਕਾਊਂਟ ਵੀ ਕਲੋਜ਼ ਕਰਾਤਾ। ਤੇ ਪੈਸੇ ਜਮ੍ਹਾਂ ਕਰਾਏ ਨੇ 18 ਲੱਖ 15000 114 ਰੁਪਏ। ਕਿੰਨੇ ਕਰਵਾਏ? ਮਨੀਸ਼ ਵਰਮਾ ਇਹਰੇ ਨਾਲ ਆਪਣੇ ਕੋਲ ਜਮ੍ਹਾਂ ਕਰਾਤੇ। ਇਰੇ ਨਾਲ ਅੰਦਰ ਕੋਈ ਨਾ ਕੋਈ ਬੈਂਕ ਦਾ ਅਪਲੋਈਰ ਲਿਆ ਹੋਏਗਾ ਤੇ ਜਿਸ ਕਰਕੇ ਇਹਨਾਂ ਨੂੰ ਪਤਾ ਲੱਗਾ ਸੀ 15 April 2024 ਨੂੰ ਤੁਹਾਡੇ ਘਰ ਚ ਕੋਈ ਨਹੀਂ ਗਿਆ ਨਾਲ ਉਸ ਵੇਲੇ ਅਡੇ ਘਰ ਚ ਕੋਈ ਨਹੀਂ ਗਿਆ ਨਾ ਮੈਂ ਗਿਆ ਨਾ ਮੇਰੀ ਵਾਈਫ ਗਈ ਹੈਗੀ ਵੇਟ ਨਹੀਂ ਹੀ ਤੁਹਾਨੂੰ ਵੀ ਕਿਸ਼ਤ ਦੀ ਆਣਾ ਮੈਸੇਜ ਬੈਂਕ ਤੋਂ ਇਹ ਸਾਲ ਬਾਅਦ ਇਹਨਾਂ ਨੇ ਸਾਲ ਦੀ ਕਿਸ਼ਤ ਬਣਾਈ ਦੀ ਬੈਂਕ 'ਚ ਸਾਲ ਬਾਅਦ ਮੇਰੇ ਕੋ 1,65,000 ਰੁਪਏ ਕਿਸ਼ਤ ਵੀ ਲੈ ਗਿਆ ਕੀ ਕਹਿੰਦੇ ਬੈਂਕ ਵਾਲੇ ਹਾਂ ਹਾਂ ਜੀ ਅਸੀਂ ਬੈਂਕ ਚ ਗਏ ਹਾਂ ਪਤਾ ਕਰਨ ਵਾਸਤੇ ਉਹਨਾਂ ਕਹਿੰਦਾ ਤੁਸੀਂ ਆਪਣਾ ਕਾਊਂਟ ਕਲੋਜ਼ ਕਰਾ ਕੇ ਦਿੱਤੀ ਉਸ ਤੋਂ ਬਾਅਦ ਅਸੀਂ ਦੋ ਤਿੰਨ ਵਾਰੀ ਫੇਰੇ ਮਾਰੇ ਹੈਗੇ ਆ ਇਹ ਸਾਡੇ ਨਾਲ ਕੀ ਨੇਸ ਲੈਂਗੁਏਜ ਯੂਜ਼ ਕਰਦੇ ਗਏ ਮਤਲਬ ਡਿਟੇਲ ਨਹੀਂ ਦੇ ਰਹੇ ਤਾਂ ਨਾ ਨੂੰ ਕੀ ਇੱਕ ਦੇ ਜਿਹੜਾ ਬਿਲ ਚ ਰਿਹਾ ਹੈ 181150114 ਰੁਪਏ ਦਾ ਇਹਨਾਂ ਨੂੰ ਇਹ ਬਿਲ ਦਿਖਾ ਰਹੇ ਹੈਗੇ 181150114 ਰੁਪਏ ਕਿੰਨੇ ਜਮਾ ਕਰਾਈ ਹੈਗੀ ਹੈ ਇਹਦੀ ਫੋਟੋ ਦੇ ਜਨ ਤੇ ਸਭ ਕੁ ਅਸਲੀਤ ਬਾਹਰ ਆਂਦੀ ਹੈਗੀ ਤੇ ਜੇ ਜਦੋਂ ਉਹਨਾਂ ਨੇ ਅਕਾਊਂਟ ক্লোਜ਼ ਕਰਕੇ 골ਡ ਗਨੂੰ ਦਿੱਤਾ ਜਦੋਂ ਕਿ ਸਨੇ ਸਨੈਪਸ ਵਾਈਫ ਦੀ ਹੈਗੀ ਐ ਫਿਰ ਸਿਗਨੇਚਰ ਵਾਈਫ ਦੇ ਗਈ ਐ ਉਸ ਤੋਂ ਬਾਅਦ ਅਸੀਂ ਕਦੀ ਬੈਂਕ 'ਚ ਫੇਰਬ ਨਹੀਂ ਮਾਰੇਗਾ ਜਿਸ ਵੇਲੇ 골ਡ ਕਢਾਇਆ ਉਹਦੇ ਤੇ ਕਿਹਦੇ ਸਾਈਨ ਨੇ ਉਹਦੇ ਸਾਈਨ ਵਾਈਫ ਦੇ ਨਹੀਂ ਹੈਗੇ ਉਹ ਜਾਲੀ ਸਾਈਨ ਹੋਈ ਦੋਰੇ ਉੱਪਰ ਕੀ ਬੈਂਕ ਵਾਲੇ ਕੀ ਕਹਿੰਦੇ ਹੋ ਉਹ ਕਹਿੰਦੇ ਸਾਈਨ ਤਾਂ ਦੇ ਹੈਗੇ ਸਾਈਨ ਮੈਚ ਨਹੀਂ ਕਰਦੇ ਕਿਨਾਂ ਤੇ ਕੀ ਚਾਹਦੇ ਹੋ ਕੀ ਜੀ ਹੁਣ ਬਈ ਇਨਸਾਫ ਮਿਲੂ ਜੀ ਹੋਏਗਾ ਇਨਸਾਫ ਨਾ ਇਹਦੀ ਕੰਪਲੇਂਟ ਕੀਤੀ ਹੋਈ ਕੰਪਲੇਂਟ ਕੀਤੀ ਹੈ ਕੰਪਲੇਂਟ ਕੀਤੀ ਹੈ ਉਹਨੂੰ ਡੇਢ ਮਹੀਨਾ ਚਲੇ ਜਾਗਾ ਇਹਦੇ ਵਿੱਚ ਸਾਡੇ ਕੋਲ 7-8 ਸਰਖਾਸਤਾਂ ਜਿਹੜੀਆਂ ਨੇ ਉਹ ਆਈਆਂ ਨੇ ਉਹਦੇ ਉੱਤੇ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ ਉਹਦੇ ਚ ਅਸੀਂ ਬੈਂਕ ਕੋਲੋਂ ਵੀ ਰਿਕਾਰਡ ਅਸਲ ਕੀਤਾ ਮੰਗਵਾਇਆ ਹੈ ਨਾ ਕੋ ਰਿਕਾਰਡ ਉਹ ਹੁਣ ਤੇ ਜਿਹੜੀ ਵੀ ਅਗਲੀ ਕਰਵੀਏ ਉਹ ਅੰਮ੍ਰਿਤ ਲੈਂਦੀ ਜਾਊਗਾ ਕੀ ਮਾਮਲਾ ਮਾਮਲਾ ਇਹਦੇ ਤਫਤੀਸ਼ ਕੀਤੀ ਜਾ ਰਹੀ ਹੈ ਇਹਨਾਂ ਨੇ ਜਿਹੜੇ ਮਦਈਏ ਉਹਨਾਂ ਨੇ ਦਸਮ ਤਾਬ ਜਿਹੜਾ ਕੋਈ ਇਹਨਾਂ ਨੇ ਗੋਲ ਲੋਨ ਇਹਨਾਂ ਨੇ ਲਾ ਕੇ ਲੋਨ ਲਿਆਇਆ ਬੈਂਕ ਤੋਂ ਤੇ ਇਹਨਾਂ ਦੇ ਅਨੁਸਾਰਕ ਵੀ ਉਹ ਜਿਹੜਾ ਲੋਨ ਤਾਰ ਕੇ ਤੇ ਜਿਹੜਾ ਉਹ ਜਿਹੜਾ 골ਡ ਆ ਉਹ ਤੋਂ ਹਾਸਲ ਕੀਤਾ ਗਿਆ ਹੈ ਕਿੰਨੇ ਹਾਸਲ ਕੀਤਾ ਜੀ ਇਹਦੇ ਬਾਰੇ ਜਿਹੜੀ ਤਕਰੀਰ ਸਾਹਮਣੇ ਜਦੋਂ ਆਊਗੀ ਫਿਰ ਉਹਦੇ ਬਾਰੇ ਦੱਸਿਆ ਜਾਊਗਾ ਪਰਿਵਾਰ ਦੇ ਕਹਿਣ ਮੁਤਾਬਕ ਹੀ ਹੈਗਾ ਜੀ ਕਿੰਨੇ ਖੜਿਆ ਤੇ ਬੰਦੇ ਪਰਿਵਾਰ ਦੇ ਕਹਿਣ ਮੁਤਾਬਕ ਤੇ ਬੈਂਕ ਨੇ ਉਹਨਾਂ ਦੇ ਬੈਂਕ ਦੇ ਕੋਈ ਮੁਲਾਜ਼ਮ ਨੇ ਜਿਨ੍ਹਾਂ ਨੇ ਫਰਾਰ ਕੀਤਾ ਉਹਨਾਂ ਦੇ ਨਾਲ ਇਹਦੇ ਵਿੱਚ ਅਲੱਗ-ਅਲੱਗ ਕੰਪਲੇਂਟਸ ਨੇ ਉਹਦੇ ਵਿੱਚ ਕਿਸ ਦਾ 7 ਦੇ 8 ਲੱਖ ਦਾ ਲੋਨ ਆ ਕਿਸ ਦਾ 4 ਲੱਖ ਦਾ ਲੋਨ ਆ ਇਹ ਅਲੱਗ-ਅਲੱਗ ਕੰਪਲੇਂਟਸ ਨੇ ਲਗ ਲਗ ਬੰਦੇ ਉਹ ਲੋ ਜਿਹੜੀਆਂ ਕੰਪਲੇਂਟਸ ਦਿੱਤੀਆਂ ਗਈਆਂ ਕੁਝ ਗੋਲ ਲੋਨ ਦੀਆਂ ਨੇ ਕੁਝ ਉਦਾਂ ਲੋਨ ਲੈ ਕੇ ਤੇ ਉਹਨੂੰ ਜਬਤ ਕਰਦੀਆਂ ਕੋਸ਼ਿਸ਼ ਆ ਗਈਆਂ ਨਹੀਂ ਅਜੇ ਤਿੰਨਾਂ ਨੇ ਇੱਕ ਇੱਕ ਮੁਲਾਜ਼ਮ ਦੇ ਜੇ ਇੱਕ ਜਿਹੜਾ ਮੇਨ ਬੰਦਾ ਜੀ ਦੇ ਖਿਲਾਫ ਇਹਨਾਂ ਦਿੱਤੀ ਆ ਉਹ ਇਥੋਂ ਜਿਹੜਾ ਪਹਿਲਾਂ ਕੋਈ ਮੁਲਾਜ਼ਮ ਸੀ ਬੈਂਕ ਦੇ ਵਿੱਚ ਹੁਣ ਛੱਡ ਕੇ ਜਾ ਚੁੱਕਾ ਆ ਉਹ ਉਹਦੇ ਬਾਰੇ ਵੀ ਤਫ਼ਤੀਸ਼ ਕੀਤੀ ਜਾ ਰਹੀ ਹੈ ਬੈਂਕ ਦੇ ਕੋਲੋਂ ਸਾਰੀ ਰਿਕਾਰਡ ਹਾਸਲ ਕਰਾਂਗੇ ਜੋ ਵੀ ਇਹਦੇ ਵਿੱਚ ਜਿਹੜਾ ਜਮਾ ਹੋਇਆ ਜਾਂ ਜਿਹੜਾ ਕਢਾਇਆ ਗਿਆ ਉਹਦੇ ਸਾਰਾ ਰਿਕਾਰਡ ਹਾਸਲ ਕੀਤਾ ਜਾਵੇਗਾ ਨਹੀਂ ਨਹੀਂ ਇਹਨੂੰ ਜਲਦੀ ਕਰ ਲਿਆ ਜਾਏਗਾ ਇਹਨੂੰ ਇਹਨੂੰ ਚੰਦਰਾ ਦੇ ਵਿੱਚ ਇਹਨੂੰ ਕਰ ਲਿਆਜੂ ਤੁਸੀਂ ਵਪਾਰੀ ਜੋੜੇ ਤੇ ਨਾਲ ਪੁੱਤ ਦੀ ਪੂਰੀ ਗੱਲਬਾਤ ਸੁਣੀ ਹੈ ਕਿਵੇਂ ਇਸ ਤਰੀਕੇ ਦਾ ਫਰੋਡ ਜਿਹੜਾ ਅੱਜ ਕੱਲ ਹੋ ਰਿਹਾ ਬੈਂਕਾਂ ਦੇ ਵਿੱਚ ਇੱਕ ਤਾਂ ਬੈਂਕਾਂ ਨੂੰ ਲੋਕ ਸੁਰੱਖਿਤ ਮੰਨਦੇ ਸੀ ਕਿ ਕਿਤਨੇ ਕਿਤੇ ਸਾਡਾ ਪੈਸਾ ਜਾਂ ਫਿਰ ਜੋ ਸੀ ਲੋਨ ਲੈਨੇ ਆ ਗਹਿਣੇ ਰੱਖਦੇ ਆ ਕਿ ਸੁਰੱਖਿਤ ਰਹੇਗਾ ਪਰ ਅੱਜ ਕੱਲ ਬੈਂਕਾਂ ਦੇ ਵਿੱਚੋਂ ਇੱਕ ਤੋਂ ਇੱਕ ਫਰੋਡ ਨਿਕਲ ਕੇ ਸਾਹਮਣੇ ਆ ਰਿਹਾ ਜਿੱਤੇ ਕਿ ਬਿੱਤੇ ਦੀ ਨਿਊ ਚੰਡੀਗੜ੍ਹ ਦੇ ਵਿੱਚੋਂ ਦੋ ਨਾਮੀ ਨਿਜੀ ਬੈਂਕਾਂ ਦੇ ਵਿੱਚ ਵੱਡਾ ਫਰੋਡ ਸਾਹਮਣੇ ਆਇਆ ਸੀ ਜਿੱਥੇ ਕਿ ਬੈਂਕ ਮੈਨੇਜਰਾਂ ਦੇ ਉੱਤੇ ਵੱਡੇ ਇਲਜ਼ਾਮ ਲੱਗੇ ਸੀ ਕਿ ਜੋ ਕਿ ਲੋਕਾਂ ਦਾ ਰੱਖਿਆ ਹੋਇਆ ਪੈਸਾ ਝਾਲੀ ਸਾਈਨਾਂ ਦੇ ਨਾਲ ਕਰਵਾ ਲਿਆ ਗਿਆ ਸੀ ਜਿਸ ਤੋਂ ਬਾਅਦ ਲੋਕਾਂ ਨੇ ਜਦੋਂ ਮੀਡੀਆ ਦੇ ਵਿੱਚ ਖਬਰ ਦਿੱਤੀ ਤਾਂ ਉਸ ਤੋਂ ਬਾਅਦ ਜਾ ਕੇ ਪੁਲਿਸ ਵੱਲੋਂ ਮਾਮਲਾ ਦਰਜ ਹੋਇਆ ਬੈਂਕ ਮੈਨੇਜਰ ਨੂੰ ਗ੍ਰਿਫਤਾਰ ਕੀਤਾ ਤਾਂ ਇਸ ਤਰੀਕੇ ਦਾ ਮਾਮਲਾ ਹੁਣ ਗਰਦਾਸਪੁਰ ਦੇ ਵਿੱਚ ਆ ਗਿਆ ਜਿੱਥੇ ਕਿ 골ਡ ਲੋਨ ਦੇ ਨਾਮ ਤੇ ਉੱਤੇ ਕਬਡੀ ਠੱਗੀ ਬੱਜੀ ਹੈ ਤਾਂ ਅੱਜ ਦੇਖਦੇ ਕਿ ਹੁਣ ਪੁਲਿਸ ਕਦੋਂ ਉਸ ਅਧਿਕਾਰੀ ਦੇ ਉੱਤੇ ਵੱਡੀ ਕਾਰਵਾਈ ਕਰਦਾ ਜਿਸ ਨੇ ਝਾਲੀ ਤਰੀਕੇ ਦੇ ਨਾਲ ਉਹਨਾਂ ਦਾ ਸੋਨਾ ਕਢਵਾਇਆ ਠੱਗੀ ਮਾਰੀ ਹੈ ਇੱਕ ਤਰ੍ਹਾਂ ਦੀ ਵੱਡਾ ਫਰਾਡ ਕੀਤਾ ਹੈ ਲੋਕਾਂ ਦੇ ਨਾਲ ਵਿਸ਼ਵਾਸ ਘਾਤ ਕੀਤਾ ਹੈ ਪੁਲਿਸ ਕਦੋਂ ਫੜਦੀ ਹੈ ਕਦੋਂ ਵੱਡੀ ਕਾਰਵਾਈ ਕਰਦੀ ਹੈ ਤੇ ਬੈਂਕ ਅਧਿਕਾਰੀਆਂ ਨੂੰ ਵੀ ਅਪੀਲ ਹੈ ਕਿ ਇਸ ਤਰੀਕੇ ਦੇ ਜਿਹੜੇ ਫਰਾਡ ਹੋ ਰਹੇ ਨੇ ਤਾਂ ਉਹਨਾਂ ਦਾ ਬੈਂਕ ਦਾ ਨਾਮ ਵੱਡਾ ਬਦਨਾਮ ਹੋ ਰਿਹਾ ਹੈ ਇਸ ਤਰੀਕੇ ਦੇ ਅਧਿਕਾਰੀਆਂ ਨੂੰ ਪਹਿਲੀ ਗੱਲ ਤਾਂ ਬੈਂਕ ਦੇ ਵਿੱਚ ਨਹੀਂ ਰੱਖਣਾ ਚਾਹੀਦਾ ਦੂਜੇ ਪਾਸੇ ਜਿਹੜੇ ਬੈਂਕ ਅਧਿਕਾਰੀ ਕਾਫੀ ਲੰਬੇ ਸਮੇਂ ਤੋਂ ਆਪਣੀ ਸੀਟ ਦੇ ਉੱਤੇ ਬੈਠੇ ਨੇ ਉਹਨਾਂ ਦੀ ਬਦਲ ਜੂਰ ਹੋਣੀ ਚਾਹੀਦੀ ਜਿਸ ਦੇ ਨਾਲ ਕਿ ਲੋਕਾਂ ਦੇ ਨਾਲ ਇਹ ਠੱਗੀ ਨਾ ਹੋ ਸਕੇ ਇਸ ਖਬਰ ਨੂੰ ਬਤਵਾਂਤ ਸ਼ੇਅਰ ਕਰਕੇ ਕਮੈਂਟ ਛੁਰ ਕਰ ਦਿਓ ਨਾਲ ਕਿ ਹੋਰ ਕਿਸੇ ਦੇ ਨਾਲ ਇਹ ਠੱਗੀ ਨਾ ਹੋਵੇ